ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ 3 ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। 10 ਲੱਖ ਰੁਪਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
ਸਰ, ਪਹਿਲੇ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਪਹੁੰਚੇ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਆਪਣੇ ਇਲਾਕੇ ਦੇ ਜਿਹੜੇ ਐਮਐਲਏ ਸਾਡੇ ਡਾਕਟਰ ਅਜੇ ਗੁਪਤਾ ਜੀ ਦਾ, ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਡਾਕਟਰ ਨਿੱਜਰ ਸਾਹਿਬ ਦਾ, ਸਾਰਿਆਂ ਦਾ ਹੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਦੇ ਕਰਕੇ ਆਮ ਘਰਾਂ ਦੇ ਜਿਹੜੇ ਬੱਚੇ ਸੀ, ਜੋ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਆਮ ਘਰਾਂ ਦੇ ਬੱਚੇ ਅਸੀਂ ਘਰਾਂ ਚੋਂ ਕੱਢ ਕੇ ਲੀਡਰ ਬਣਾਉਣੇ ਆ, ਸੋ ਉਹਨਾਂ ਦਾ ਕਿਹਾ ਅੱਜ ਪ੍ਰਤੱਖ ਹੋ ਗਿਆ ਕਿ ਆਮ ਘਰਾਂ ਦੇ ਜਿਹੜੇ ਬੱਚੇ ਨੇ, ਆਮ ਘਰਾਂ ਦੇ ਜਿਹੜੇ ਬੱਚੇ ਨੇ, ਉਹ ਅੱਜ ਇੱਕ ਬੜਾ ਵੱਡਾ ਬੋਰਡ ਹੈ ਜੀ ਕਨੋਜੀਆ ਪਰਿਵਾਰ ਦਾ, ਕਨੋਜੀਆ ਪਰਿਵਾਰ ਦਾ ਬੜਾ ਵੱਡਾ ਬੋਰਡ ਹੈ, ਉਹਦੇ ਵਿੱਚ ਇਹਨਾਂ ਨੂੰ ਮੈਂਬਰ ਪਾਇਆ ਗਿਆ ਔਰ ਪੰਜਾਬ ਦੇ ਵਿੱਚ ਉਹ ਬੋਰਡ ਹੈ ਜੀ ਬਣਾਇਆ ਗਿਆ, ਜਿਹੜੇ ਕਿ ਪਿਛਲੀਆਂ ਸਰਕਾਰਾਂ ਨੇ ਬੋਰਡ ਖਤਮ ਕਰਤੇ ਸੀਗੇ। ਸੋ ਸਾਡੀ ਪਾਰਟੀ ਨੇ ਦੁਬਾਰਾ ਉਹ ਬੋਰਡਾਂ ਨੂੰ ਡਿਵੈਲਪ ਕੀਤਾ ਗਿਆ। ਰਾਮਗੜੀਆ ਬੋਰਡ ਹੈ, ਕਨੋਜੀਆ ਬੋਰਡ ਹੈ, ਵਿਲੁਪਤ ਜਾਤੀ ਬੋਰਡ ਹੈ, ਹੋਰ ਬੋਰਡ ਨੇ, ਉਹਦਾ ਇਹਨਾਂ ਨੂੰ ਮੈਂਬਰ ਪਾਇਆ। ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਇੱਕ ਮਤਲਬ ਛੋਟੇ ਜਿਹੇ ਘਰ ਤੋਂ ਉੱਠਿਆ ਬੱਚਾ, ਮੈਂ ਵੀ ਉਹਨਾਂ ਵਿੱਚੋਂ ਹੀ ਹਾਂ ਜੀ, ਮੈਂ ਵੀ ਸਾਰੇ ਹੀ ਉਹਨਾਂ ਵਿੱਚੋਂ ਹੀ ਹਾਂ ਜਿਹੜੇ ਮਤਲਬ ਕਿ ਛੋਟੇ ਘਰਾਂ ਦੇ ਬੱਚਿਆਂ ਨੂੰ ਉਠਾ ਉਠਾ ਕੇ ਲੀਡਰ ਬਣਾਇਆ ਗਿਆ। ਸੋ ਮੈਂ ਇੱਕ ਵਾਰੀ ਫੇਰ ਸ਼ਿਵ ਕਨੋਜੀਆ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਗੱਲ ਦੀ ਤੇ ਆਪਣੀ ਲੀਡਰਸ਼ਿਪ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਸਾਨੂੰ ਆਮ ਘਰਾਂ ਦੇ ਬੱਚਿਆਂ ਨੂੰ ਇੱਥੋਂ ਤੱਕ ਪਹੁੰਚਾਇਆ।
ਮੈਂ ਜੀ ਆਪਣਾ ਬਹੁਤ ਆਪਣੀ ਹਾਈ ਕਮਾਂਡ ਦਾ ਸ਼ੁਕਰੀਆ ਅਦਾ ਕਰਦਾ ਵਾਂ, ਮਾਨ ਸਰਕਾਰ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਬਰਾਦਰੀਆਂ ਦੇ ਜਿਹੜੇ ਬੋਰਡ ਬਣਾਏ ਨੇ ਕਨੋਜੀਆ ਮਹਾ ਸਭਾ ਜੀ ਦੇ, ਤੇ ਸਾਨੂੰ ਕਨੋਜੀਆ ਮਹਾ ਸਭਾ ਦਾ ਬੋਰਡ ਦੇ ਵਿੱਚ ਸਾਨੂੰ ਨਿਯੁਕਤ ਕੀਤਾ ਜੇ। ਮੈਂ ਉਹਨਾਂ ਦਾ ਅਤੀ ਧੰਨ ਦਿਲੋਂ ਧੰਨਵਾਦ ਕਰਦਾ ਹਾਂ ਅਤੇ Amritsar ਦੇ ਵਿੱਚ ਇਸ ਕਨੋਜੀਆ ਬਰਾਦਰੀ ਦੀ ਦੇਖ ਰੇਖ ਦੇ ਵਿੱਚ ਇਹਨਾਂ ਦੀ ਮੈਂ ਦਿਨ ਰਾਤ ਤਤਪਰ ਖਰਾ ਉਤਰਾਂਗਾ ਅਤੇ ਮੈਂ ਦਿਨ ਰਾਤ ਖਰਾ ਉਤਰਿਆ ਵਾਂ।
ਕਿ ਇਹ ਜਿਹੜਾ ਧੋਬੀ ਘਾਟ ਹੈ, ਸਭ ਤੋਂ ਪੁਰਾਣਾ Amritsar ਦਾ ਧੋਬੀ ਘਾਟ ਹੈ, ਕਿ ਇਸ ਦੀ ਦਿੱਖ ਸੁਧਾਰਨ ਲਈ ਤੁਹਾਡੇ ਵੱਲੋਂ ਕੋਈ ਕਦਮ ਚੁੱਕੇ ਜਾਣਗੇ?
ਦੇਖੋ ਜੀ, ਸਭ ਤੋਂ ਪਹਿਲੇ ਪਹਿਲ ਦੇ ਆਧਾਰ ਦੇ ਉੱਤੇ ਇਹ ਵਿਰਾਸਤੀ ਧੋਬੀ ਘਾਟ ਹੈਗਾ ਜੀ, ਅੰਗਰੇਜ਼ਾਂ ਦੇ ਜ਼ਮਾਨੇ ਦਾ ਧੋਬੀ ਘਾਟ ਹੈਗਾ ਜੀ। ਇਹਦੇ ਤੇ ਕਈ ਸਰਕਾਰਾਂ ਪਿਛਲੀਆਂ ਆਈਆਂ ਨੇ, ਅੱਜ ਤੱਕ ਕੋਈ ਦੇਖ ਰੇਖ ਨਹੀਂ ਕੀਤੀ ਜੀ। ਅਸੀਂ ਅੱਜ ਆਪਣੀ ਸਭ ਤੋਂ ਪਹਿਲੇ ਇਹ ਬੋਰਡ ਦੇ ਮੈਂਬਰ ਬਣੇ ਆ, ਸਰਕਾਰਾਂ ਦੇ ਅੱਗੇ ਇਸ ਸਮਾਜ ਦੀ ਅਸੀਂ ਸਭ ਤੋਂ ਪਹਿਲੇ ਪਹਿਲ ਦੇ ਆਧਾਰ ਦੇ ਉੱਤੇ ਇਹ ਗੱਲ ਰੱਖਾਂਗੇ ਜੀ।
ਹੋਰ ਕਿਹੜੇ ਕਿਹੜੇ ਕੰਮ ਜਿਹੜੇ ਕਿ ਬਰਾਦਰੀ ਨੂੰ ਲੈ ਕੇ ਤੁਹਾਡੇ ਵੱਲੋਂ ਕਰਵਾਏ ਜਾਣਗੇ?
ਜਿਹੜੇ ਬਰਾਦਰੀ ਦੇ ਸਾਡੇ ਬੱਚੇ ਜੀ, ਜਿਹੜੇ BC ਕੋਟੇ ਦੇ ਬੱਚੇ ਨੇ, ਜਿਹੜੇ ਪਿੱਛੇ ਰਹਿ ਜਾਂਦੇ ਨੇ, ਪਲੱਸ 2 ਕਰਕੇ ਯੂਨੀਵਰਸਿਟੀਆਂ ਦੇ ਵਿੱਚੋਂ ਸੀਟਾਂ ਨਹੀਂ ਮਿਲਦੀਆਂ ਜੀ, ਕਾਲਜਾਂ ਵਿੱਚ ਸੀਟਾਂ ਨਹੀਂ ਮਿਲਦੀਆਂ ਨੇ, ਉਹਨਾਂ ਤੇ ਅੱਗੇ ਅਸੀਂ ਇਹ ਚੀਜ਼ਾਂ ਦੇ ਸਰਕਾਰ ਦੇ ਅੱਗੇ ਇਹ ਚੀਜ਼ਾਂ ਦੇ ਅੱਗੇ ਨਿਯੁਕਤੀ ਪੱਤਰ ਰੱਖਣੇ ਹੈ ਜ਼ਰੂਰ।
ਧੋਬੀ ਘਾਟ ਨਾਲ ਸੰਬੰਧਿਤ ਜਿੰਨੇ ਵੀ ਲੋਕ ਇੱਥੇ ਕੰਮ ਕਰਦੇ ਨੇ, ਉਹਨਾਂ ਦੀ ਜਿਹੜੀ ਕਿ ਇੰਸ਼ੋਰੈਂਸ ਹੈ ਜਾਂ ਉਹਨਾਂ ਦਾ ਜਿਹੜਾ ਇਲਾਜ ਹੈ, ਉਸ ਦੇ ਸੰਬੰਧੀ ਵੀ ਕੋਈ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ ਸਰਕਾਰ ਨਾਲ?
ਬਿਲਕੁਲ ਜੀ, ਬਿਲਕੁਲ ਕੀਤੀਆਂ ਜਾਣਗੀਆਂ ਜੀ, ਕਿਉਂਕਿ ਇਹ ਦਿਨ ਰਾਤ ਜਿਹੜਾ ਇਹ ਪਾਣੀ ਦੇ ਵਿੱਚ ਖਲੋ ਕੇ, ਤਪਦੀ ਗਰਮੀ ਹੋਵੇ ਤਦ ਵੀ ਇਹ ਕੰਮ ਕਰਦੇ ਨੇ ਤੇ ਸਰਦੀ ਦੇ ਵਿੱਚ ਵੀ ਪੂਰਾ ਟੈਂਪਰੇਚਰ ਦੇ ਵਿੱਚ ਕੰਮ ਕਰਦੇ ਨੇ। ਤੇ ਅਸੀਂ ਪੂਰਾ ਮਤਲਬ ਇਹ ਵੀ ਸਰਕਾਰ ਦੇ ਅੱਗੇ ਇਹਨਾਂ ਦੇ ਜ਼ਰੂਰ ਰੱਖਾਂਗੇ ਜੀ, ਕਿਉਂਕਿ ਸਰਕਾਰ ਨੇ ਤੇ ਵੈਸੇ ਹੀ ਜਿਹੜਾ 10 ਲੱਖ ਦਾ ਬੀਮਾ ਨਿਯੁਕਤ ਕੀਤਾ ਜੇ, ਉਹ ਹਰ ਸਮਾਜ ਦੇ ਵਰਗ ਲਈ ਕੀਤਾ ਜੇ। ਅਸੀਂ ਉਹਦੇ ਲਈ ਬੜਾ ਸ਼ਲਾਘਾਯੋਗ ਕਰਦੇ ਹਾਂ ਕਿ ਜਿਹੜਾ ਉਹਦੇ ਵਿੱਚ 50 ਜਿਹੜੇ ਹਸਪੀਟਲ ਜਿਹੜੇ ਵਿੱਚ ਪੈਨਲ ਦੇ ਵਿੱਚ ਪਾਏ ਗਏ ਨੇ ਪ੍ਰਾਈਵੇਟ ਹਸਪੀਟਲ, ਉਹਦੇ ਵਿੱਚ ਕੋਈ ਵੀ ਜਾਤੀ ਨਾਲ ਸੰਬੰਧਿਤ ਨਹੀਂ ਹੈਗਾ ਜੀ, ਕਿ ਹਰ ਹਸਪੀਟਲ ਦੇ ਵਿੱਚ ਉਹ ਆਪਣਾ ਇਲਾਜ ਕਰਵਾ ਸਕਦਾ ਜੀ।
ਜਿੰਨੇ ਵੀ ਬਰਾਦਰੀਆਂ ਦੇ ਬੋਰਡ ਬਣਾਏ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਕਿੰਨਾ ਕੁ ਧੰਨਵਾਦ ਕਰਦੇ ਹੋ ਮਾਨ ਸਰਕਾਰ ਦਾ?
ਅਸੀਂ ਇਹ ਮਾਨ ਸਰਕਾਰ ਦਾ ਤਹਿ ਦਿਲੋਂ ਸਾਰੀ ਬਰਾਦਰੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਹੈ।